ਲਓ ਜੀ, ਇਹ ਖੜਾ ਫੀਟਰ ਰੇੜਾ। ਤੇ ਫੀਟਰ ਰੇੜੇ ਦੇ ਵਿੱਚ ਪਹਿਲਾਂ ਤਾਂ ਫੀਟਰ ਰੇੜੇ ਦੀ ਸ਼ਕਲ ਜੀ ਦੇਖੋ ਕਿੱਡੀ ਸੋਹਣੀ ਆ ਨਾ, ਕਿੰਨਾ ਸੋਹਣਾ ਫੀਟਰ ਰੇੜਾ। ਅਸੀਂ ਇਹਦੇ ਵਿੱਚ ਲੱਦਾਂਗੇ ਜੀ, ਹੁਣ ਸਾਡੀ ਫਿਲਮ ਦੇ ਵਿੱਚ ਸੀਨ ਹੈ ਇਸ ਫੀਟਰ ਰੇੜੇ ਦਾ। ਅਸੀਂ ਇਹਦੇ ਵਿੱਚ ਲੱਦਾਂਗੇ ਪੇਟੀ, ਅਲਮਾਰੀਆਂ ਦਾ ਸਮਾਨ, ਦਾਜ ਦਾ ਸਮਾਨ। ਲੋ, ਪਹਿਲਾਂ ਚੱਲਦੇ ਹੁੰਦੇ ਸੀ ਫੀਟਰ ਰੇੜੇ, ਅਸੀਂ ਇਹ ਲਿਆਂਦਾ ਭਾਲ ਭੂਲ ਕੇ ਕਿਤੋਂ। ਆਹ ਆਉਂਦੀ ਹੈ ਪੇਟੀ, ਹੁਣ ਇਹ ਪੇਟੀ ਧਰਾਂਗੇ ਅਸੀਂ ਫੀਟਰ ਰੇੜੇ 'ਚ।
ਇਹ ਕਰੀ ਜਾਣਾ ਭਾਰੀ ਹੈ ਭਾਰੀ। ਕੱਖ ਕਰਕੇ ਰਾਜੀ ਨਹੀਂ।
ਹੌਲੀ ਬਾਬੇ, ਤੋੜੇਗਾ।
ਇਹ ਨਹੀਂ ਕੋਈ ਕਰਦਾ ਨਾ ਤੂੰ ਜਮਾ ਕੰਮ।
ਤੂੰ ਤਾਂ ਆਹ ਤੋੜ ਦੇਗਾ।
ਹੁਣ ਇਹ ਪੇਟੀ ਜਾਊਗੀ ਜੀ ਫੀਟਰ ਰੇੜੇ 'ਚ। ਹੋਰ ਅਸੀਂ ਪ੍ਰੋਪਰ ਕੰਮ ਕਰ ਰਹੇ ਹਾਂ। ਦਾਜ ਦਾ ਸਮਾਨ ਜੀ ਦਿਖਾ ਰਹੇ ਤਾਂ ਦਾਜ ਦਾ ਸਮਾਨ ਆ, ਬੰਦੇ ਔਖੇ ਹੋ ਜਾਂਦੇ ਦੋਨੇ, ਪਰ ਰੱਖਣਗੇ ਜ਼ਰੂਰ।
ਬਹੁਤ ਕੰਮ ਕਰ ਰਹੇ ਹਾਂ ਜੀ ਅਸੀਂ।
ਸਪੋਰਟ
ਸਮਾਨ ਵੀ ਇਹ ਮੇਰੇ ਹੀ ਚੁਕਾ ਰਹੇ ਨੇ ਦਾਜ ਦਾ, ਤਾਂ ਹੀ ਮੈਂ ਮਜ਼ੇ ਨਾਲ ਵੀਡੀਓ ਬਣਾ ਰਹੀ ਹਾਂ ਵੀ ਹੋਰ ਚੁਕਾਓ ਮੇਰਾ ਸਮਾਨ।
ਭਾਰੀ ਆ।
ਸਮਾਨ ਇਹਦੇ ਵਿੱਚ।
ਸਮਾਨ ਕੱਢ ਦਿੰਨੇ ਹੈ।
ਪੁਰਾਣੀ ਹੈ ਇਹ, ਮੇਰੀ ਮਾਤਾ ਵੇਲੇ ਦੀ ਹੈ ਜੀ। 50 55 55 ਸਾਲ ਹੋ ਗਏ ਪੇਟੀ ਨੂੰ।
ਲੈ 55 ਸਾਲ ਹੋ ਗਏ ਜੀ ਪੇਟੀ ਨੂੰ, ਇਹ ਤਾਂ ਸਾਹਮਣੇ ਬੈਠੇ ਬਾਵਾ
ਬਹੁਤ ਬਹੁਤ ਧੰਨਵਾਦ ਸਾਡੇ ਬਾਈ ਗੁਰਲਾਲ ਦਾ।
ਗੁਰਲਾਲ ਦਾ।
ਇਹਨੂੰ ਮੈਂ ਇੰਨਾ ਤੰਗ ਕਰਦਾ ਹੈਗਾ। ਅੱਛਾ, ਇੱਕ ਤੁਹਾਨੂੰ ਐਂ ਦੱਸਦਾ ਨਾ ਵੀ ਐਂ ਵੀ ਨਾ ਸੋਚਿਓ ਵੀ ਇਹ ਬਾਪੂ, ਇਹਦੀ ਉਮਰ ਜਮਾ ਮੇਰੇ ਜਿੰਨੀ ਹੈ।
ਕੱਲੀ ਦਾੜੀ ਚਿੱਟੀ ਆ ਬਸ,
ਪਰ ਬਣਾ ਬਾਪੂ ਰੱਖਿਆ,
ਹਾਂ, ਇਹ ਬਾਈ ਆ ਗਏ ਫਿਰ ਥੋੜਾ ਜਿਹਾ।
ਇੱਕ ਦਾੜੀ ਚਿੱਟੀ ਆ ਬਸ ਕੱਲੀ ਥੋੜੀ ਹੈ ਨਾ।
ਹਾਂ, ਗੁਰਸਿੱਖ ਬੰਦਾ ਆ ਗਿਆ ਤੇ ਤਾਂ ਕਰਕੇ।
ਗੁਰਸਿੱਖ ਆਉਂਦਾ।
ਲੈ ਬਾਬੇ, ਹੁਣ ਇਹ ਧਰਨੀ ਪਊ ਭਾਈ।
ਚਲੋ ਬਈ, ਆ ਜਾਓ, ਮਾਰੋ ਬੋਲ।
ਹਰਦੀਪ,
ਆਇਓ ਬਾਈ ਕਰਾ,
ਮਾੜਾ ਜਿਹਾ ਹੈਲਪ ਕਰਾ ਦੇ ਇੱਕ ਵਾਰੀ ਬਸ।
ਆਇਓ ਬਾਈ, ਆਇਓ ਕਰਾ।
ਜੱਗਰ ਰੱਖਣਾ। ਹਾਂਜੀ,
ਜੱਗਰ ਸਿੰਘ
ਉਹ ਜਾਂਦਾ ਜੀ ਦਾਜ ਦਾ ਸਮਾਨ।
ਠੀਕ ਠਾਕ, ਵਧੀਆ ਵਧੀਆ। ਹੋਰ ਠੀਕ ਹੋ ਜੀ?
ਚੱਕੋ।
ਇੱਧਰ। ਹਾਂਜੀ ਹਾਂਜੀ, ਪ੍ਰੇਮ ਬਾਈ, ਹੌਲੀ ਹੌਲੀ ਬਸ। ਤੇ ਤੁਹਾਡੀ ਲੋੜ ਸੀਗੀ ਮੈਂ ਕਿਹਾ
ਚਲੋ ਉਹ ਧਰਤਾ ਜੀ ਫਿੱਟ ਰੇੜੇ 'ਚ।
ਚਲੋ ਕਰੋ
ਤੁਸੀਂ ਨਾ ਬਸ ਜਿਵੇਂ ਪਿੰਡ ਚ ਆਮ ਲੁੱਕ ਜੀ ਹੁੰਦੀ ਉਵੇਂ ਹੀ ਆ ਜਾਓ ਇੱਕ ਵਾਰੀ। ਜਾਂ ਐਂ ਕਰੋ, ਆਪਣੇ ਕੋਲ ਤੁਸੀਂ ਪੱਗ ਬੰਨ੍ਹ ਕੇ ਆਓ, ਠੀਕ ਹੈ?
ਕਰ ਲਓ, ਕਰੋ ਬਈ।
ਇੱਧਰ ਆਪਾਂ ਪਰਨਾ ਪੁਰਨਾ ਜਾਂ ਤੁਹਾਡੇ ਨੰਗੇ ਥੱਲੇ ਉਵੇਂ ਬਣਾ ਲਾਂਗੇ, ਬਾਕੀ ਮੌਕਾ ਦੇਖ ਲਾਂਗੇ। ਠੀਕ।
ਪੇਟੀ ਤਾਂ ਗਈ ਜੀ ਫਿੱਟ ਰੇੜੇ 'ਚ।
ਭੰਗੂ
ਇਹ ਸਾਡਾ ਮੁੰਡਾ ਗੁਰਮਨ ਹੈ, ਇਹ ਸਾਡਾ ਵੀਡੀਓ ਸ਼ੂਟ ਕਰਦਾ ਤੇ ਐਡੀਟਰ ਵੀ ਬਹੁਤ ਘੈਂਟ ਆ।
ਭੰਗੂ ਦਾ ਜਿਹੜਾ ਕਰੈਕਟਰ ਕਿਵੇਂ ਹੈਗਾ? ਦੋ ਦੋ ਥਾਂ ਕੰਮ ਲੈਣਾ ਤੁਹਾਡੇ ਤੋਂ। ਤੁਸੀਂ ਐਂ ਕਰੋ ਬਾਈ, ਦੋਨੇ ਪੱਗਾਂ ਬੰਨਿਓ ਤੇ ਨਾਲ ਪਰਨਾ ਵੀ ਚੱਕ ਲਿਓ। ਹਾਂ, ਤੇ ਕੁੜਤੇ ਪਜਾਮੇ ਚਿੱਟੇ ਨਾ ਹੋਣ, ਹੋਰ ਕੋਈ ਵੀ ਹੋਣ।
ਲੋਕੇਸ਼ਨਾਂ ਤੇ ਅਸੀਂ ਕਰਤਾ ਜੀ ਰੰਗ ਰੁੰਗ, ਕੰਧੋਲੀਆਂ ਕੱਢਤੀਆਂ, ਦੇਖੋ ਕਿੱਡੇ ਸੋਹਣੇ ਆਲੇ ਰੱਖੇ ਆ ਵਿੱਚ।
ਹਾਂ, ਜੇ ਚਾਦਰਾ ਹੈਗਾ ਤਾਂ ਬੜੀ ਸੋਹਣੀ ਗੱਲ ਹੋਊ। ਚਲੋ ਚਲੋ, ਬਸ ਐਂ ਆ ਜਾਓ ਕੁੜਤੇ ਪਜਾਮੇ।
ਹੋਰ ਬਾਈ ਕੀ ਰੱਖਣਾ? ਕੂਲਰ?
ਹਾਂਜੀ, ਆ ਜਾਓ ਜੀ।
ਕੂਲਰ ਕਿਹੜਾ ਰੱਖਣਾ? ਕਿਹੜਾ ਛੋਟਾ ਪਿਆ ਆਪਣੇ ਕੋਲੇ ਆਹ।
ਲਓ ਜੀ, ਹੁਣ ਜਾਂਦਾ ਮੇਰਾ ਕੂਲਰ
ਆ ਜਾਓ। ਫਿਰ ਕੁਰਸੀ ਵੀ ਰੱਖ ਦਿਆਂਗੇ ਆਪਾਂ ਇੱਕ ਦੋ।
ਫਿੱਟ ਰੇੜੇ 'ਚ।
ਕੁਰਸੀ ਰੱਖ ਦਾਂਗੇ ਜੀ।
ਕੂਲਰ ਆਪਾਂ ਦੋਨੇ ਹੀ ਕਰ ਦਿਆਂਗੇ, ਉਹ ਭੱਜ ਜਾਊਗਾ।
ਆਹ
ਕੁਰਸੀਆਂ ਵੀ।
ਤੇ ਇਹ ਮਸ਼ੀਨ ਹੈ ਕਿ ਮਸ਼ੀਨ?
ਇਹ ਮਸ਼ੀਨ ਹੈ ਕੱਪੜੇ ਧੋਣ ਵਾਲੀ।
ਵਿੱਚ ਨਹੀਂ ਯਾਰ, ਬਹੁਤ ਮਹਿੰਗੀ ਹੈ।
ਫਿਰ ਇਹਨੂੰ ਨਾ ਛੇੜੀਏ ਆਪਾਂ।
ਕਿਉਂ ਵੇਚਣੇ, ਕਿਉਂ ਯੂਜ਼ ਨਹੀਂ ਕਰਦੇ?
ਇਹ ਫਿਰ ਪਾਣੀ ਜੱਸੀ ਬਾਹਰ ਲੈਂਦੀ ਹੈ।
ਹਾਂ, ਪਾਣੀ ਵਾਲਾ ਲੈਂਦੀ ਆ ਤਾਂ ਮੇਰੇ।
ਪਹਿਲਾਂ ਤਾਂ ਐਂ ਕਰੋ ਬੱਬੇ ਆ ਰੱਖੋ,
ਉਹ ਆਟੋਮੈਟਿਕ ਆ ਮਹਿੰਗੀ ਹੈ।
ਮਹੀਨਾ ਪਹਿਲਾਂ ਦੱਸ ਦਿੰਦੇ, ਮੈਂ ਲੈ ਜਾਂਦਾ, ਮੈਂ ਨਵੀਂ ਲੈ ਕੇ ਦਿੰਦਾ।
ਆਪਾਂ ਦੇਖਦੇ ਹਾਂ ਬਲੌਗ ਜਾ ਕੇ ਬਣਦਾ ਇੱਕ ਵਾਰ। ਆਏ ਹਾਏ ਹਾਏ, ਇਹ ਫਿਲਮਾਂ ਬਣਾਉਣੀਆਂ ਬਹੁਤ ਔਖੀਆਂ ਨੇ, ਪਰ ਮੈਂ ਨਹੀਂ ਔਖੀਆਂ ਮੰਨਦਾ, ਕਿਉਂਕਿ ਜਦੋਂ ਕਹਿੰਦੇ ਬੰਦੇ ਦਾ ਕੰਮ ਜਿਹੜਾ ਐਂ ਜੀ ਕਿਵੇਂ ਹੁੰਦਾ,
ਆ ਸਾਡੀਆਂ ਆਹ ਵੀ ਪਈਆਂ ਭਮੀਰੀਆਂ ਬਹੁਤ ਔਖੀਆਂ ਜੀ ਸਾਡੀਆਂ।
ਜਿਹੜਾ ਸ਼ੌਂਕ ਆ ਉਹਦਾ ਕੰਮ ਆਣੇ।
ਜਿਹੜਾ ਸ਼ੌਂਕ ਹੈ ਉਹ ਕੰਮ ਬਣ ਜੇ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਸ਼ੌਂਕ ਦਾ ਕੋਈ ਮੁੱਲ ਨਹੀਂ, ਇਸ ਕਰਕੇ ਵੀ ਸਾਨੂੰ ਸ਼ੌਂਕ ਹੈ ਜੀ। ਤੇ ਤੁਸੀਂ ਵੀ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਤਾਂ ਹੀ ਐਂ ਹੁੰਦਾ ਵੀ ਵਧੀਆ ਕਰੀਏ, ਹੋਰ ਵਧੀਆ ਕਰੀਏ।
ਕੂਲਰ ਆ ਬਾਈ, ਉਹ ਕਰਨਾ ਪਊਗਾ, ਆ ਲਾਉਣਾ ਪਊ ਤੂੰ।
ਤੇ ਹਾਂ ਲਾ ਦਿਓ। ਤੇ ਤਾਂ ਹੀ ਐਂ ਜੋ ਹੁੰਦਾ ਜੀ ਵੀ ਸਾਰਾ ਕੁਝ ਪ੍ਰੋਪਰ ਦਿਖਾਇਆ ਜਾਵੇ। ਹੁਣ ਜਿਵੇਂ ਆਪਾਂ ਆਮ ਤੌਰ 'ਤੇ YouTube ਜਾਂ ਹੋਰ ਜੋ ਆਮ ਆਪਾਂ ਦੇਖਦੇ ਵੀਡੀਓ ਵੀ ਉਹੀ ਜੇ ਗੱਪ ਸੱਪ ਜਾਂ ਵੀ ਐਂ ਮੈਂਸ਼ਨ ਜਿਹਾ ਕਰਦੇ ਜੀ, ਸਾਥੋਂ ਐਂ ਨਹੀਂ ਹੁੰਦਾ। ਜੇ ਦਾਜ ਦਾ ਸਮਾਨ ਹੈਗਾ ਤਾਂ ਦਾਜ ਦਾ ਤੁਹਾਨੂੰ ਵਿਹੜੇ 'ਚ ਮਿਲੂਗਾ।
ਦਿਖਾਵਾਂਗੇ।
ਆ ਲਓ ਜੀ ਕੂਲਰ ਸਾਡੇ ਘਰੋਂ ਚੱਕ ਕੇ ਸਾਡੇ ਘਰੋਂ ਦੁਬਾਰੇ ਭਰਨਾ ਹੈ।
ਨਵਾਂ ਹੈ ਜੀ ਜਮਾ, ਇੱਥੇ ਹੀ ਰੱਖਣਾ ਜੀ, ਇੱਥੇ ਅਸੀਂ ਕਰ ਦੇਣਾ ਹੈਗਾ। ਵੀਰਾਂ ਤੁਹਾਡਾ ਕਰੈਕਟਰ ਅਸੀਂ ਨਾ ਆਹ ਤੁਹਾਡੀਆਂ ਘੋੜੀਆਂ ਤਿਆਰ ਕਰੀਆਂ ਸੀ ਇੱਥੇ ਅਸੀਂ।
ਮੈਂ ਵੀਰਾਂ
ਚੱਕੋ।
ਬਹੁਤ ਭਾਰੀ ਹਾਂ
ਉਹ ਧਰਤਾ ਜੀ ਮੇਰਾ ਦਾਜ ਦਾ ਸਮਾਨ। ਫਿਲਮ ਇਹ ਸਾਡੀ ਬਹੁਤ ਵਧੀਆ ਸਟੋਰੀ ਹੈ, ਇੱਕ ਔਰਤ ਦੀ ਤਰਾਸਦੀ ਵੀ ਹੈ ਇਹਦੇ ਵਿੱਚ।
ਮੈਂ ਤਾਂ ਉਹਨਾਂ ਵਾਂਗੂ ਕਰਦਾ ਫਿਰਦਾ, ਮਾੜਾ ਜਿਹਾ ਹੱਥ ਇੱਧਰ ਲਾਤਾ, ਇੱਧਰ ਲਾਤਾ।
ਪੰਖਾ ਵੀ ਰੱਖ ਦੋ, ਪੰਖਾ।
ਪੱਖਾ ਵੀ ਜਾਂਦਾ ਜੀ।
ਪੰਖਾ ਟੁੱਟਿਆ ਪਿਆ ਇਹ।
ਕੋਈ ਨਹੀਂ, ਕੋਈ ਨਹੀਂ, ਬਸ ਇੱਥੇ ਪਾ ਦਾਂਗੇ ਕੱਪੜਾ, ਉਹ ਤਾਂ ਪ੍ਰੋਪਰ ਕਰ ਲਵਾਂਗੇ। ਬੈਕ ਸਾਈਡ ਤੋਂ ਰੱਖੋ ਠੀਕ ਹੈ।
ਰੱਖਦਾ ਵੀਰਾਂ ਦਾ ਪੱਖਾ ਵੀ।
ਹਾਂ,
ਉਹ ਆ ਵੀ ਕੂਲਰ ਰੱਖਣਾ।
ਛੋਟਾ ਵਾਹ, ਫਿਰ ਤਾਂ ਕੂਲਰ ਪੱਖੇ ਹੋ ਜਾਣਗੇ ਇਕੱਲੇ।
ਉਹਨੂੰ ਆਪਾਂ ਅਲਮਾਰੀ ਸ਼ੋਅ ਕਰ ਦਾਂਗੇ ਕੱਪੜਾ ਪਾ ਕੇ, ਅਲਮਾਰੀ ਬਣਾਵਾਂਗੇ ਉਹਨੂੰ, ਇਹਨੂੰ ਕੂਲਰ ਨੂੰ ਨੰਗਾ ਉਹਦੇ ਤੇ ਆਪਾਂ ਕੱਪੜਾ ਪਾ ਦਾਂਗੇ।
ਕੁਰਸੀਆਂ ਰੱਖ ਲਓ ਕੱਲੀਆਂ।
ਕੂਲਰ ਹੈ ਨਹੀਂ, ਕੂਲਰ ਨੰਗਾ ਕਰ ਦਾਂਗੇ।
ਹਾਂ, ਇਹਨੂੰ ਇਹ ਕੁਰਸੀ ਹੋ ਜਾਏਗਾ।
ਚਾਰ ਹੀ ਰੱਖ ਲਓ।
ਦੋ ਹੀ ਰਹਿ ਗਈਆਂ ਹੋਈਆਂ ਵਿਚਾਰੀ ਦੀਆਂ, 15 ਸਾਲ ਇਹਨਾਂ ਟੁੱਟ ਗਈਆਂ ਹੋਣਗੀਆਂ।
ਟੁੱਟ ਗਈਆਂ ਹੋਰ ਹੁਣ 15 ਸਾਲ ਹੋ ਗਏ।
15 ਸਾਲ ਬਾਅਦ ਉਹ ਕੁੜੀ ਕਿੰਨੀ ਉਮਰ ਹੈ ਕਿੰਨੀ ਉਹਦੀ
8-9 ਸਾਲ ਦੀ ਹੈ, 9-10 ਸਾਲ ਦੀ, 9-10 ਸਾਲ ਦੀ।
ਹੈ?
ਕੁਰਸੀਆਂ ਆਪਾਂ ਮੁੱਦੀਆਂ ਹੀ ਮਾਰਾਂਗੇ ਪੇਟੀ ਤੇ, ਨਾਲੇ ਜਿਹਨੇ ਨਾਲ ਪੇਟੀਆਂ ਦੇ ਨਾਲ ਤਾਂ ਉਹ ਦੇਖੀ
ਬਸ ਫਿਰ
ਇੱਧਰ ਕਰ ਲਓ ਬਈ, ਇੱਧਰ ਰੱਖੀ ਜਾਓ।
ਉਹ ਕਰਿਆ ਪਿਆ। ਤੂੰ ਬੋਕਰ ਜੀ ਦੇਵਾਂ ਕਿੱਥੇ ਝਾੜੂ ਦਾ।
ਹਾਂ
ਹੋ ਗਈ ਜੀ ਸੈੱਟ ਗੇਮ।
ਠੀਕ ਹੋ ਗਈ ਪਤਾ ਦੇਖਾਂ ਓਏ।
ਹੋ ਗਈ। ਪਹਿਲਾਂ ਐਵੇਂ ਸੀ ਨਾ, ਪਹਿਲਾਂ ਇੱਕ ਮਿੰਟ, ਪਹਿਲਾਂ ਜਿਵੇਂ ਐਵੇਂ।
ਹਾਂ ਹਾਂ, ਇਹ ਕਰਦੀ ਸੀ। ਹਾਂ,
ਲਓ ਜੀ, ਲੱਗ ਗਿਆ ਫੀਟਰ ਜਿਹੜਾ ਬੈਕ ਮੇਰੇ ਸਮਾਨ ਵਾਲਾ।
ਇੱਥੇ ਖੜ ਜਾਓ ਕਿਸੇ ਤੇ, ਇੱਥੇ ਖੜ ਜਾਓ।
ਆਲਾ ਤਾਂ ਬਾਈ ਲਾਲੀ ਨੇ।
ਪੂਰਾ ਪੱਕਾ ਡਰਾਈਵਰ ਆ।
ਹਾਂ।
ਬਹੁਤ ਗੱਡੀਆਂ ਚਲਾਈਆਂ ਬਾਈ ਸਾਹਿਬ ਨਾਲ।
ਲਓ ਜੀ, ਕਰਤਾ ਸ਼ੂਟ ਲਈ ਰੈਡੀ ਆਪਣਾ ਫੀਟਰ ਤੇ ਬਾਈ ਹੋਰੇ ਬਹਿ ਗਏ ਤੇ ਆਹ ਲੱਦਦਾ ਸਮਾਨ। ਤੇ ਜਿਹੜੇ ਇਸ ਹਾਲਾਤ ਨੇ ਜਿਹੜੇ ਬਣੇ, ਮੱਚ ਗਿਆ
ਉਰਲਾ ਤਾਂ ਜਸ ਗਿਆ ਨੀ।
ਇਹਦਾ ਬਾਈ ਫਿਰ। ਲਓ ਜੀ, ਦੇਖੋ ਕਿੰਨੀ ਖੂਬਸੂਰਤ ਵੀਡੀਓ ਆ ਰਹੀ ਹੈ ਤੇ ਕਿੰਨੀ ਖੂਬਸੂਰਤ ਇਹ ਵੀਡੀਓ ਬਣਨੀ ਹੈ। ਗੱਡੀ ਲੰਘ ਜੂ ਹਨਾ, ਚਲੋ ਆਪੇ ਜੀ ਸਮਾਨ ਲੱਦਿਆ। ਤੇ ਇਹ ਸਾਰੇ ਕਾਸੇ ਦੀ ਜਿਹੜੀ ਵਜ੍ਹਾ ਹੈ, ਆਹ ਦੋ ਬੰਦੇ ਨੇ। ਆਹ ਬੰਦਾ ਜਿਹੜਾ ਹੈਗਾ ਇਹ ਬਹੁਤ ਖਤਰਨਾਕ ਹੈ। ਤੇ ਜਿਹੜੀ ਆਹ ਬੇਬੇ ਹੈ ਕਹਿ ਲਓ, ਬੁੜੀ ਕਹਿ ਲਓ ਭਾਈ,
ਹਾਂ, ਇਹ ਸਮਾਨ ਅਸੀਂ ਚੁਕਾਇਆ ਜੀ।
ਕਿਉਂ ਬੇਬੇ ਮੰਨਦੀਆਂ ਕਰਤੀ ਨਾ ਕਰੋ।
ਅੱਗ ਦੀਆਂ ਨਾਲਾਂ, ਅੱਗ ਦੀਆਂ ਨਾਲਾਂ।
ਐਂ ਕਰਦੇ ਅਸਤਾ ਬਾਬੇ, ਸਾਡੇ ਨਾਲ ਪੰਗਾ ਨਾ ਲੈ ਲਿਓ ਕੋਈ।
ਕਿਤੇ ਨਹੀਂ ਗਈ ਮੈਂ, ਆ ਫਿਰਦੀ ਆ, ਉਹੀ ਮਾਰੀ ਜਾਂਦੇ।
ਇਹ ਪੈਣਗੀਆਂ ਹੁਣ, ਤੁਸੀਂ ਥੋੜੇ ਜਿਹੇ ਟਾਈਮ ਨੂੰ ਦੇਖਿਓ।
ਦੇਖਿਓ ਕੱਲਾ ਸਮਾਨ ਗਿਆ ਜੀ ਮੇਰਾ।
ਚਲੋ ਵੀ ਚਲੋ, ਆ ਜਾਓ।
ਚਲੋ
ਸਮਾਨ ਹਜੇ ਗਿਆ ਜੀ ਸਮਝ ਲਓ ਸਹੁਰੇ ਘਰ, ਤੇ ਇਹ ਪੇਕੇ ਘਰ ਨੇ, ਤੇ ਅਸੀਂ ਦੁਬਾਰੇ ਲਿਆਵਾਂਗੇ ਪੇਕੇ ਘਰ।
ਮੈਂ ਜਾਊਂਗੀ ਬਲੈਨੋ ਗੱਡੀ 'ਚ।
ਕੋਈ ਬਲੈਨੋ ਨਹੀਂ, ਸਿੱਧੇ ਹੋ ਕੇ ਚੱਲੇ ਪਾਓ ਇੱਧਰ ਨੂੰ, ਇੱਥੇ ਤਾਂ ਜਾਣਾ।
ਛਤਰੀ ਦੀ ਕਰੋ ਛਾਂ।
ਪੁੱਤਾ ਗੇਟ ਭੇੜੇ ਜਗਾ। ਅੱਛਾ ਜੀ, ਇੱਥੋਂ ਮੋੜ ਕੇ ਇੱਧਰ ਹੀ ਜਾਣਾ, ਮੰਗਰੀ ਚੱਲਿਓ।
ਕਹਿੰਦੀ ਆਪ ਜਾਊਂਗੀ ਕੁੜੀ ਦਾ ਸਮਾਨ ਕਿਵੇਂ ਲਿਜਾਈ ਜਾਂਦਾ। ਆਉਂਦੀ ਤਾਂ ਬਾਹਰ ਨਿਕਲਾ
ਆਪ ਹੀ ਮੋੜ ਕੇ ਲਿਆਉਂਦਾ, ਆਪ ਹੀ ਛੱਡਿਆ ਦਾ।
ਆਪ ਹੀ ਮੋੜ ਲਿਓ।
ਇਹ ਧਿਆਨ ਨਾਲ ਲਾਲੀ। ਹਾਂ ਗੁੱਡ, ਸਿਆਣੇ ਬੰਦੇ ਸਿਆਣੇ ਹੁੰਦੇ ਜੀ। ਇੱਕ ਬੰਦਾ ਸਾਡਾ ਮਗਰ ਹੋ ਗਿਆ। ਤੇ ਲਓ ਹੁਣ ਤੁਹਾਨੂੰ ਉੱਥੇ ਜਾ ਕੇ ਬਾਕੀ ਦਾ ਬਲੌਗ ਦਿਖਾਉਣੇ ਆ।
ਕਿੱਥੇ ਕਿਤੇ ਆ ਕੇ ਆਇਆ ਪਤੀ ਨਹੀਂ ਇਹ ਵੀ।
ਨੱਕਾ ਮੋੜ ਕੇ।
ਕਲਾਕਾਰ ਪਹੁੰਚ ਰਹੇ ਆ ਜੀ ਸਾਡੇ।
ਹਾਂਜੀ ਹਾਂਜੀ।
ਅਸੀਂ ਛਾਤਰੀ ਦੀ ਆਪੇ ਛਾਂ ਕਰ ਲਈ।
ਹਾਂ।
ਕਰ ਲਓ ਕਰ ਲਓ ਆਪੀ, ਬਸ ਆਪੀ ਛਾਂ ਕਰੋਗੇ।
ਹੂੰ।